ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ, ਗੈਂਗਸਟਰਾਂ ਨੂੰ ਲੈ ਕੇ ਬਹੁਤ ਸਾਰੇ ਸਵਾਲ ਨੇ, ਜਾਂ ਕਹਿ ਲਓ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਇੰਨੀ ਵਿਗੜੀ ਹੋਈ ਹੈ ਜਿਸ ਨੂੰ ਲੈ ਕੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸਵਾਲਾਂ ਦੇ ਘੇਰੇ 'ਚ ਹੈ। ਪਰ ਇਹ ਸਾਰਿਆਂ ਦੇ ਵਿਚਕਾਰ ਜੇ ਤੁਹਾਨੂੰ ਕੋਈ ਇਹ ਕਹੇ ਕਿ ਪੰਜਾਬ ਨੂੰ ਪੁਰਾਣੇ ਤਰੀਕੇ ਨਾਲ ਹੈਂਡਲ ਕਰਨਾ ਪਏਗਾ, ਮੈਂ ਅੱਜ ਦੀ ਇਹ ਚਰਚਾ ਬੜੀ ਅਹਿਮ ਕਰ ਰਿਹਾ ਔਰ ਇਹ ਵੀਡੀਓ ਤੁਹਾਡੇ ਤੱਕ ਲੈ ਕੇ ਆਉਣ ਦਾ ਮੰਤਵ ਇਹੀ ਹੈ ਕਿ ਤੁਸੀਂ ਇਸ ਗੱਲ ਨੂੰ ਥੋੜ੍ਹਾ ਜਿਹਾ ਸਮਝੋ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਕਿਸੇ ਤਰ੍ਹਾਂ ਦੀ ਕੋਈ ਸਨਸਨੀ ਨਹੀਂ, ਕਿਸੇ ਤਰ੍ਹਾਂ ਦਾ ਕੋਈ ਰੌਲਾ ਰੱਪਾ ਨਹੀਂ, ਬੜੇ ਧਿਆਨ ਨਾਲ। ਜੇ ਤੁਹਾਡੇ ਕੋਲ ਪੰਜ ਤੋਂ ਛੇ ਮਿੰਟ ਹੈਗੇ ਆ, ਸੱਚੀ 'ਚ ਹੈਗੇ ਆ, ਤਾਂ ਇਸ ਵੀਡੀਓ ਨੂੰ ਸੁਣਿਓ, ਨਹੀਂ ਤੇ ਫਿਰ ਸਕਿਪ ਕਰ ਜਾਓ, ਫਿਰ ਜਦੋਂ ਟਾਈਮ ਹੋਏ ਵੇਖ ਲਿਓ, ਕਿਉਂਕਿ ਇਹ ਗੱਲ ਤੁਹਾਨੂੰ ਤਾਂ ਹੀ ਸਮਝ ਆਣੀ ਹੈ ਜੇ ਤੁਹਾਡੇ ਕੋਲ ਪੰਜ ਤੋਂ ਛੇ ਮਿੰਟ ਹੋਣਗੇ। ਔਰ ਮੇਰੀ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਕਿ ਧਿਆਨ ਨਾਲ ਸੁਣਿਓ। ਜੋ ਹਾਲਾਤ ਇਸ ਵੇਲੇ ਪੰਜਾਬ ਦੇ ਬਣੇ ਨੇ ਉਸ ਨੂੰ ਲੈ ਕੇ ਹਰ ਪੰਜਾਬੀ ਚਿੰਤਿਤ ਹੈ ਜਿਹੜਾ ਪੰਜਾਬ ਨੂੰ ਪਿਆਰ ਕਰਦਾ ਹੈ, ਚਾਹੇ ਉਹ ਪੰਜਾਬ 'ਚ ਰਹਿੰਦਾ ਜਾਂ ਬਾਹਰਲੇ ਮੁਲਕਾਂ 'ਚ ਰਹਿੰਦਾ। ਪਰ ਜੇ ਤੁਹਾਨੂੰ ਕੋਈ ਇਹ ਕਹੇ ਕਿ ਜੇ ਪੰਜਾਬ ਨੂੰ ਠੀਕ ਕਰਨਾ ਹੈ, ਜੇ ਪੰਜਾਬ 'ਚ ਗੈਂਗਸਟਰ ਖਤਮ ਕਰਨੇ ਹੈ, ਜੇ ਪੰਜਾਬ ਦੇ ਵਿੱਚੋਂ ਕਾਨੂੰਨ ਵਿਵਸਥਾ ਨੂੰ ਦਰੁਸਤ ਕਰਨਾ, ਤਾਂ ਤੁਹਾਨੂੰ ਬੇਅੰਤ ਸਿੰਘ ਵਰਗਾ ਰਾਜ ਚਾਹੀਦਾ। ਹੋ ਗਏ ਨਾ ਹੈਰਾਨ? ਜੀ ਹਾਂ, ਮੈਂ ਅੱਜ ਗੱਲ ਇਹਦੀ ਕਰੂੰਗਾ ਔਰ ਇਹ ਗੱਲ ਕਰਨੀ ਬਣਦੀ ਵੀ ਹੈ, ਤੁਹਾਡੇ ਨਾਲ ਸਾਂਝੀ ਕਰਨੀ ਬਣਦੀ ਵੀ ਹੈ, ਕਿਉਂਕਿ ਇਹ ਰੈਫਰੈਂਸ ਦਿੱਤੇ ਜਾ ਰਹੇ ਨੇ ਆਪਣੇ ਬਿਆਨਾਂ ਰਾਹੀਂ। ਰੈਫਰੈਂਸ ਕਿਉਂ ਦਿੱਤੇ ਜਾ ਰਹੇ ਨੇ? ਕਿਉਂਕਿ ਸਵਾਲ ਸੀਗੇ, ਹੁਣ ਕਿਹਨੂੰ ਸੀਗੇ ਮੈਂ ਉਹ ਵੀ ਤੁਹਾਨੂੰ ਦੱਸੂਗਾ। ਸਵਾਲ ਸੀਗੇ ਕਿ ਪੰਜਾਬ ਦੇ ਵਿੱਚ ਜੀ ਕਾਨੂੰਨ ਵਿਵਸਥਾ ਖਰਾਬ ਹੈ, ਗੈਂਗਸਟਰ ਲਗਾਤਾਰ ਫਿਰੌਤੀਆਂ ਮੰਗ ਰਹੇ ਨੇ, ਕਤਲ ਕੀਤੇ ਜਾ ਰਹੇ ਨੇ, ਤੇ ਇਹਨੂੰ ਕਿਵੇਂ ਖਤਮ ਕੀਤਾ ਜਾਂਦਾ? ਤੇ ਅੱਗੇ ਜਵਾਬ ਕੀ ਆਂਦਾ? ਤੁਹਾਨੂੰ ਯਾਦ ਹੈ ਬੇਅੰਤ ਸਿੰਘ ਦਾ ਰਾਜ, ਉਦੋਂ ਕਿਵੇਂ ਪੰਜਾਬ ਪੁਲਿਸ ਦੇ ਵਿੱਚ ਨੌਜਵਾਨ ਭਰਤੀ ਕੀਤੇ ਗਏ ਸੀ ਛੇ ਛੇ ਫੁੱਟੇ, ਉਦੋਂ ਕਿਵੇਂ ਖੁੱਲੀ ਛੂਟ ਸੀ ਪੁਲਿਸ ਨੂੰ ਕਿ ਅੱਤਵਾਦ ਦਾ ਸਫਾਇਆ ਕਰੋ, ਉਦੋਂ ਕਿਵੇਂ ਜਦੋਂ ਇਲੈਕਸ਼ਨ ਤੱਕ ਅਕਾਲੀ ਦਲ ਨਹੀਂ ਲੜਿਆ ਸੀ ਬਾਨਵੇਂ ਚ, ਉਦੋਂ ਕਿਵੇਂ ਕਾਂਗਰਸ ਇਲੈਕਸ਼ਨ ਲੜੀ ਸੀ। ਇਹ ਹਵਾਲਾ ਅਕਾਲੀ ਦਲ ਨੂੰ ਦੇ ਕੇ ਦਿੱਤਾ ਗਿਆ ਕਿ ਉਦੋਂ ਤੇ ਬਾਦਲ ਪਰਿਵਾਰ ਜਿਹੜਾ ਸ਼ਿਮਲਾ ਤੇ ਮਨਾਲੀ ਦੇ ਹੋਟਲਾਂ 'ਚ ਰਜਾਈ ਲੈ ਕੇ ਪਿਆ ਸੀ, ਉਦੋਂ ਅਸੀਂ ਲੜ ਰਹੇ ਸੀ ਇਲੈਕਸ਼ਨ। ਇਹ ਬਿਆਨ ਦਿੱਤਾ ਰਵਨੀਤ ਸਿੰਘ ਬਿੱਟੂ ਨੇ। ਹੁਣ ਤੁਸੀਂ ਕਹੋਗੇ ਕਿਹਦੀ ਗੱਲ ਕਰਤੀ ਭਾਈ, ਬਿਆਨ ਦਿੱਤਾ ਤੇ ਇਹਦੇ ਤੇ ਗੱਲ ਕਰਨੀ ਜ਼ਰੂਰੀ ਹੈ। ਕੀ ਰਵਨੀਤ ਬਿੱਟੂ ਨੂੰ ਵਾਕਈ ਇਹ ਲੱਗਦਾ ਕਿ ਪੰਜਾਬ ਨੂੰ ਹੁਣ ਬੇਅੰਤ ਸਿੰਘ ਰਾਜ ਵਾਲਾ ਮਾਡਲ ਚਾਹੀਦਾ? ਕੱਲਾ ਪੁਲਿਸ ਦੇ ਵਿੱਚ ਨੌਜਵਾਨਾਂ ਦੀ ਭਰਤੀ ਯਾਦ ਹੈ ਜਾਂ ਬਾਕੀ ਕੁਝ ਵੀ ਯਾਦ ਹੈ? ਹੁਣ ਗੱਲ ਸਾਰੀ ਹੈ ਜੋ ਮੈਂ ਤੁਹਾਡੇ ਨਾਲ ਕਰਨੀ ਚਾਹ ਰਿਹਾ। ਰਵਨੀਤ ਬਿੱਟੂ ਪਹੁੰਚੇ ਸੀ ਚੰਡੀਗੜ੍ਹ, ਬੀਜੇਪੀ ਨੇ ਪ੍ਰੋਟੈਸਟ ਕਰਨਾ ਸੀ ਸੀਐਮ ਹਾਊਸ ਦਾ।
ਕਿਉਂਕਿ ਅੱਜ ਕੱਲ੍ਹ ਭਾਜਪਾ 'ਚ ਨੇ ਨਾ, ਕੇਂਦਰੀ ਮੰਤਰੀ ਨੇ। ਰਵਨੀਤ ਬਿੱਟੂ ਕਹਿੰਦੇ ਨੇ ਕਿ ਪੰਜਾਬ ਨੂੰ ਲੀਹਾਂ ਤੇ ਲੈ ਕੇ ਆਉਣਾ ਹੈ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਰੁਸਤ ਕਰਨੀ ਹੈ ਤੇ ਮੈਨੂੰ ਆਪਣੇ ਪਰਿਵਾਰ ਵਰਗਾ ਰਾਜ, ਜੋ ਬੇਅੰਤ ਸਿੰਘ ਨੇ ਕਿਸ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਹੈਂਡਲ ਕੀਤਾ ਸੀ, ਸਿਆਸਤ ਵੀ ਕੀਤੀ, ਇਲੈਕਸ਼ਨ ਵੀ ਲੜੇ, ਮੁੱਖ ਮੰਤਰੀ ਵੀ ਰਹੇ ਔਰ ਸਾਰਾ ਕੁਝ ਕੀਤਾ, ਅੱਜ ਉਸ ਤਰ੍ਹਾਂ ਦੀ ਸੋਚ ਦੀ ਲੋੜ ਹੈ। ਉਹ ਕਹਿੰਦੇ ਨੌਜਵਾਨਾਂ ਨੂੰ ਖੁੱਲੇ ਹਥਿਆਰ ਦੇ ਦਿਓ, ਉਹ ਨੌਜਵਾਨ ਜਿਹੜੇ ਚੰਗੀ ਨੀਅਤ ਦੇ ਨਾਲ ਉਸ ਗੈਂਗਸਟਰ ਦਾ ਸਫਾਇਆ ਕਰਨਾ ਚਾਹੁੰਦੇ ਆ। ਇਸ ਬਿਆਨ ਨੂੰ ਤੁਸੀਂ ਕਿਵੇਂ ਵੇਖਦੇ ਹੋ? ਦੋ ਬਿਆਨ ਹੋ ਗਏ। ਇੱਕ ਤੇ ਕਹਿ ਗਏ ਜੀ ਬੇਅੰਤ ਸਿੰਘ ਵਰਗਾ ਰਾਜ ਚਾਹੀਦਾ, ਦੂਜਾ ਕਹਿ ਗਏ ਕਿ ਉਹਨਾਂ ਨੂੰ ਹਥਿਆਰ ਦੇ ਦਿਓ ਜਿਹੜੇ ਤੁਹਾਡੇ ਤੋਂ ਮੰਗਦੇ ਆ, ਦੇ ਦਿਓ ਏ ਕੇ ਸੰਤਾਲੀਆਂ। ਮੈਂ ਬੜਾ ਉਹ ਬਿਆਨ ਵੀ ਤੁਹਾਨੂੰ ਸੁਣਵਾ ਦੂੰਗਾ। ਉਹ ਕਹਿੰਦੇ ਦੇ ਦਿਓ ਏ ਕੇ ਸੰਤਾਲੀਆਂ ਜਿਹੜੇ ਖਤਮ ਕਰਨਾ ਚਾਹੁੰਦੇ ਆ। ਕੀ ਵਾਕਈ ਇਹਦੇ ਨਾਲ ਪੰਜਾਬ 'ਚ ਮਾਹੌਲ ਠੀਕ ਹੋ ਜਾਏਗਾ? ਇਹਦੇ ਤੇ ਚਰਚਾ ਕਰਾਂਗੇ, ਬਿਲਕੁਲ ਕਰਾਂਗੇ। ਅਬ ਬਿਆਨ ਸੁਣ ਲਓ।
ਫਿਰ ਫਿਰ ਸਰਦਾਰ ਬੇਅੰਤ ਸਿੰਘ ਜੀ ਦਾ ਨਾਂ ਲੈ ਕੇ ਨਾ ਫਿਰ ਤੁਸੀਂ ਉਹਨਾਂ ਦੇ ਘਰੇ ਫੋਟੋਆਂ ਲਾਓ। ਆਹੀ ਆਹ ਹਾਲਾਤ ਸੀ ਉਦੋਂ ਤਾਂ ਬਾਰਡਰ ਖੁੱਲਾ ਸੀ। ਅੱਜ ਤਾਂ ਆ ਕਿਹੜਾ ਪਿਸਟਲ ਜਗਾਨੇ ਚੱਲਦੇ ਆ ਨਾ, ਜਿਹੜਾ ਬਰਸਟ ਚੱਲਦੇ ਆ, ਉਦੋਂ drum magazine, G P M, L M G ਇਹ ਚੱਲਦੇ ਸੀ, ਰਾਕੇਟ ਲਾਂਚਰ ਚੱਲਦੇ ਸੀ ਜਦੋਂ ਸਰਦਾਰ ਬੇਅੰਤ ਸਿੰਘ ਨੇ ਮੂੰਹ ਮੋੜੇ ਆ ਇਹਨਾਂ ਦੇ। ਅੱਜ ਤਾਂ ਆਹ ਪਿਸਤੌਲੀਆਂ ਜੀ ਐਨ ਇੰਨੀਆਂ ਉਹ ਚੱਲਦੀਆਂ, ਉਹ ਨਹੀਂ ਸਾਂਭ ਹੋ ਰਹੀਆਂ ਅੱਜ ਸਰਕਾਰ ਤੋਂ। ਮੇਰੇ ਪਰਿਵਾਰ ਨੇ ਉਹ ਡਰਮ ਮੈਗਜ਼ੀਨ ਲੱਗੇ ਏ ਕੇ ਸੰਤਾਲੀਆਂ ਦੇ ਮੂੰਹ ਬੰਦ ਕੀਤੇ ਆ। ਇਹ ਸਵਾਲ ਕਰਨਗੇ ਇਹ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ, ਇਹਨਾਂ ਦੇ ਪਿਤਾ ਜੀ ਸਤਿਕਾਰਯੋਗ ਬਾਦਲ ਸਾਹਿਬ ਭੱਜ ਗਏ ਸੀ ਬਾਨਵੇਂ ਦੀਆਂ ਇਲੈਕਸ਼ਨਾਂ 'ਚ ਬਾਈਕਾਟ ਕਰਕੇ ਜਦੋਂ ਗੋਲੀ ਚੱਲਦੀ ਸੀ, ਜਦੋਂ ਜਾਂਦਾ ਸੀ ਨਾ ਬਰਸਟ ਸਿੱਧਾ ਡਰਮ ਮੈਗਜ਼ੀਨ 'ਚ ਇੱਕ ਸੌ ਅੱਸੀ ਪੈਂਦੀਆਂ ਸੀ, ਤਾਂ ਉਦੋਂ ਪ੍ਰਕਾਸ਼ ਸਿੰਘ ਬਾਦਲ ਤੇ ਅਕਾਲੀ ਦਲ ਰਜਾਈਆਂ ਲੈ ਕੇ ਮਨਾਲੀ ਦੇ ਹੋਟਲਾਂ 'ਚ, ਸ਼ਿਮਲੇ ਦੇ ਹੋਟਲਾਂ 'ਚ ਪਏ ਸੀ ਜਦੋਂ ਮੇਰਾ ਪਰਿਵਾਰ ਲੜ ਰਿਹਾ ਸੀ। ਉਹ ਇਹਨਾਂ ਤੋਂ ਪਿਸਤੌਲੀਆਂ ਤੋਂ ਨਹੀਂ ਲੜ ਹੁੰਦਾ, ਇਹਨਾਂ ਨੂੰ ਇੱਕ ਛੋਟੇ ਗੈਂਗਸਟਰ ਨੇ ਜਿਹੜੇ ਟਕੇ ਟਕੇ ਦੇ ਗੁੰਡੇ, ਉਹਨਾਂ ਤੋਂ ਨਹੀਂ ਲੜ ਹੁੰਦਾ। ਇਹ ਗੱਲ ਕਰਨਗੇ ਉਹਨਾਂ ਦੀ। ਜਿਹੜੀ ਆਹ ਪੰਜਾਬ ਪੁਲਿਸ ਆ ਨਾ, ਐਂ ਪੰਜਾਬ ਪੁਲਿਸ ਬਾਨਵੇਂ 'ਚ ਵੀ ਸੀ, ਪਰ ਜੇ ਮੈਂ ਇੱਕ ਪੰਜਾਬ ਸਰਕਾਰ ਨੂੰ ਤੇ ਡੀਜੀਪੀ ਨੂੰ ਇਹ ਸਲਾਹ ਦਿੰਨਾ, ਉਦੋਂ ਆਹ ਜਿਹੜੀ ਪੁਲਿਸ ਆ ਨਾ, ਇਹ ਜਿਹੜੀ ਪੁਲਿਸ ਆ ਠੀਕ ਆ, ਇਹਨੇ ਲੜਾਈ ਲੜੀ ਆ ਕਿਸੇ ਵੇਲੇ, ਪਰ ਉਦੋਂ ਜਦੋਂ ਸਰਦਾਰ ਬੇਅੰਤ ਸਿੰਘ ਜੀ ਆਏ ਸੀ, ਉਹਨਾਂ ਨੇ ਕਿਹਾ ਸੀ ਵੀ ਜੇ ਇਹ ਇੱਕ ਸੰਤਾਲੀਆਂ ਨਾਲ ਲੜਨਾ ਤਾਂ ਪੰਜਾਬ ਦੇ ਵਿੱਚ ਜਾਓ, ਨਿਕਲੋ ਸਾਰੇ ਡੀਜੀਪੀ ਤੌਰ ਤੇ, ਸਾਰੇ ਐਸਐਸਪੀ ਤੌਰ ਤੇ, ਕਿ ਇਹਨਾਂ ਦੇ ਮੂੰਹ ਮੋੜਨੇ ਆ, ਉਹ ਭਰਤੀ ਹੋ ਜਾਓ। ਤੇ ਕਮਾਂਡੋ ਖੜੀ ਹੋਈ ਉਦੋਂ, commando first, commando second, commando third, commando fourth, commando fifth, ਪੰਜ ਕਮਾਂਡੋ ਦੀਆਂ ਬਟਾਲੀਅਨਾਂ ਬਣੀਆਂ। ਤੇ ਉਹਦੇ ਵਿੱਚ ਕੋਈ ਪੇਪਰ ਟੈਸਟ ਨਹੀਂ ਸੀ ਪੜ੍ਹਾਈ ਦਾ, ਉਹ 'ਚ ਇਹ ਦੇਖਿਆ ਜਾਂਦਾ ਸੀ ਵੀ ਕਿਹਦਾ ਨਿਸ਼ਾਨਾ ਕਿੰਨਾ ਤੇ ਕੱਦ ਕਿੰਨਾ ਤੇ ਛਾਲ ਕਿੰਨੀ ਮਾਰ ਸਕਦਾ। ਜਿੰਨਾ ਚਿਰ ਉਹ ਪੰਜਾਬ ਦੇ ਮੁੰਡੇ ਭਰਤੀ ਨਹੀਂ ਕਰੋਗੇ, ਇਹ ਗੈਂਗਸਟਰ ਤੋਂ ਨਹੀਂ ਖਤਮ ਹੋਣਾ। ਜਿੱਦਣ ਸਾਡੀ ਵਾਰੀ ਆਈ ਸਰਕਾਰ ਦੀ, ਜਿਹੜੀ ਪੰਜਾਬ ਪੁਲਿਸ ਬਾਨਵੇਂ ਸੀ, ਅੱਜ ਉਹ ਲੋਕ ਰਿਟਾਇਰ ਹੋਣ ਦੇ ਕੰਢੇ ਆ, ਤੇ ਉਹਨਾਂ ਨੇ ਪਰਚੇ ਬਹੁਤ ਵੱਡੇ ਝੇਲੇ, ਉਹਨਾਂ ਨੇ ਐਫ ਆਈ ਆਰਾਂ ਝੇਲੀਆਂ, ਕਿਸੇ ਸਰਕਾਰ ਨੇ ਮਦਦ ਨਹੀਂ ਕੀਤੀ ਉਹਨਾਂ ਦੀ, ਕੋਈ ਸਰਕਾਰ ਉਹਨਾਂ ਦੀ ਕੇਸ ਨਹੀਂ ਲੜੇ।
ਉਹ ਜੇਲ੍ਹਾਂ 'ਚ ਬੈਠੇ ਅੱਜ, ਜਿਨ੍ਹਾਂ ਨੇ ਲੜਾਈ ਦੇਸ਼ ਦੀ ਲੜੀ। ਮੈਂ ਕੋਈ ਮਾੜੇ ਬੰਦਿਆਂ ਦੀ ਗੱਲ ਨਹੀਂ, ਚਾਰ ਪੰਜ ਜਿਨ੍ਹਾਂ ਨੇ ਗਲਤ ਕੰਮ ਕੀਤੇ ਮੈਂ ਉਹਨਾਂ ਦੀ ਸਪੋਰਟ ਕਰਦਾ, ਪਰ ਜੈਨੂਅਨ ਜੇ ਤੁਸੀਂ ਕਰਨੀ ਆ ਤਾਂ ਤੁਹਾਨੂੰ ਨਵੇਂ ਮੁੰਡੇ, ਚੰਗੇ ਸਪੋਰਟਸਮੈਨ, ਚੰਗੇ ਪਿੰਡਾਂ 'ਚ ਕਿਤੇ ਪੰਜਾਬ 'ਚ ਨੌਜਵਾਨ ਨਹੀਂ ਜਿਹੜੇ ਗਿੱਚੀਆਂ ਤੋਂ ਫੜ ਲੈਣਗੇ। ਇਹ ਇਹ ਜਿਹੜੇ ਇਹ ਇੰਨੇ ਇੰਨੇ ਨੇ ਗੈਂਗਸਟਰ ਜਿਹੜੇ ਆ ਫਿਰਦੇ ਆ, ਪੰਜਾਬ ਦੇ ਸ਼ੇਰ ਮੁੰਡੇ ਜਿਹੜੇ ਪਿੰਡਾਂ ਦੇ ਆ, ਇਹਨਾਂ ਨੂੰ ਗਿੱਚੀਆਂ ਤੋਂ ਫੜ ਕੇ ਚੱਕ ਦੇਣਗੇ ਉੱਤੇ। ਐਂ ਕਮਾਂਡੋ ਆਈ ਸੀ ਜਿਨ੍ਹਾਂ ਨੇ ਚੱਕੇ ਸੀ।
ਬਿੱਟੂ ਜੀ, ਇੱਕ ਕੇਂਦਰੀ ਨੇਤ੍ਰਿਤਵ ਕੇ
ਤੇ ਹੋਰ ਮੈਂ ਕਹਿਣਾ, ਉਹਨਾਂ ਨੂੰ ਵੀ ਅਸਲਾ ਮੁਹੱਈਆ ਕਰਾਓ ਜਿਹੜੇ ਇਹ ਗੈਂਗਸਟਰ ਦੇ ਉਲਟ ਲੜਾਈ ਲੜਨ ਨੂੰ ਤਿਆਰ ਆ। ਦੋ ਵੈਪਨ ਉਹਨਾਂ ਨੂੰ, ਦੋ ਏ ਕੇ ਸੰਤਾਲੀ ਉਹਨਾਂ ਨੂੰ, ਉਹ ਕੱਲੇ ਇਹਨਾਂ ਨੂੰ ਨੇਟ ਜਾਣਗੇ ਪਿੰਡੋਂ ਪਿੰਡ। ਇਹ ਹੋਇਆ ਸੀ ਉਸ ਵੇਲੇ। ਜਿਹੜੇ ਕਾਨੂੰਨ ਕਾਇਦੇ 'ਚ ਰਹਿ ਕੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਫੜਾਓ ਵੈਪਨ, ਕਰਨਗੇ ਇਹਨਾਂ ਦੀ ਸਫਾਈ।
ਸੋ ਰਵਨੀਤ ਬਿੱਟੂ ਨੂੰ ਸੁਣ ਲਿਆ ਤੁਸੀਂ, ਉਹ ਕਹਿ ਰਹੇ ਨੇ ਕਿ ਜੀ ਗੈਂਗਸਟਰ ਖਤਮ ਹੋ ਸਕਦੇ ਆ, ਸਾਰਾ ਕੁਝ ਹੋ ਸਕਦਾ। ਪਰ ਮੇਰਾ ਇੱਕ ਇੱਥੇ ਤੁਹਾਨੂੰ ਵੀ ਸਵਾਲ ਹੈ ਕਿ ਤੁਸੀਂ ਇਹਦੇ ਤੇ ਆਪਣੀ ਕੀ ਰਾਏ ਰੱਖਦੇ ਹੋ ਕਿ ਵਾਕਈ ਐਸੇ ਤਰ੍ਹਾਂ ਗੈਂਗਸਟਰ ਖਤਮ ਹੋਣਗੇ? ਨੌਜਵਾਨਾਂ ਨੂੰ ਹਥਿਆਰ ਦਿਓ, ਪੁਲਿਸ ਦੇ ਵਿੱਚ ਭਰਤੀਆਂ ਦੀ ਗੱਲ ਤੇ ਚਲੋ ਠੀਕ ਹੈ, ਪਰ ਸਵਾਲ ਵੱਡਾ ਹੈ ਕਿ ਵਾਕਈ ਪੰਜਾਬ ਨੂੰ ਬੇਅੰਤ ਸਿੰਘ ਵਾਲਾ ਰਾਜ ਚਾਹੀਦਾ? ਕਿ ਵਾਕਈ ਚਾਹੀਦਾ? ਕਿਉਂਕਿ ਬੇਅੰਤ ਸਿੰਘ ਰਾਜ ਦਾ ਇੱਕ ਪੱਖ ਤੇ ਰਵਨੀਤ ਬਿੱਟੂ ਰੱਖ ਗਏ, ਜਾਂ ਕਹਿ ਦੋ ਕਿ ਜੋ ਉਹਨਾਂ ਦੀ ਪੋਲਿਟਿਕਸ ਨੂੰ ਸੂਟ ਕਰਦਾ ਉਹ ਪੱਖ ਤੇ ਉਹਨਾਂ ਨੇ ਰੱਖਤਾ, ਦੂਜੇ ਪੱਖ ਦੀ ਕੀ ਗੱਲ ਕਰੋਗੇ? ਕਿ ਅੱਜ ਵੀ ਪੰਜਾਬ ਦੇ ਵਿੱਚ ਗੈਂਗਸਟਰ ਖਤਮ ਕਰਨੇ ਹੈ, ਲਾਅ ਐਂਡ ਆਰਡਰ ਦਰੁਸਤ ਕਰਨਾ ਹੈ ਤੇ ਉਸ ਨੌਜਵਾਨ ਨੂੰ ਲੀਹ ਤੇ ਲੈ ਕੇ ਆਉਣਾ ਪੈਣਾ, ਉਹਦੇ ਲਈ ਕੰਮ ਕਰਨੇ ਪੈਣੇ ਹੈ। ਪਰ ਰਵਨੀਤ ਬਿੱਟੂ ਜੀ ਕੀ ਕਹਿ ਰਹੇ ਕਿ ਜਿਹੜੇ ਉਹਨਾਂ ਤੋਂ ਤ੍ਰਸਤ ਨੇ ਉਹਨਾਂ ਨੂੰ ਹਥਿਆਰ ਫੜਾ ਦਿਓ। ਕਹਿਣ ਦਾ ਮਤਲਬ ਇਹੀ ਹੈ ਕਿ ਜਿਹੜੇ ਲੋਕ ਲੜਨਾ ਚਾਹੁੰਦੇ ਆ ਉਹਨਾਂ ਨੂੰ ਦੇ ਦਿਓ ਹਥਿਆਰ, ਕਿਉਂ ਨਹੀਂ ਦਿੰਦੇ? ਸੋ ਇਹ ਬਿਆਨ ਬੜਾ ਆਪੱਤੀਜਨਕ ਬਿਆਨ ਹੈ। ਹੁਣ ਮੈਨੂੰ ਨਹੀਂ ਪਤਾ ਪੰਜਾਬ ਸਰਕਾਰ ਇਸ ਬਿਆਨ ਤੇ ਕੀ ਨੋਟਿਸ ਲੈਂਦੀ ਹੈ, ਲੈਣਾ ਵੀ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ, ਪਰ ਮੈਂ ਇਹ ਸਵਾਲ ਤੁਹਾਡੇ ਸਾਹਮਣੇ ਛੱਡ ਕੇ ਜਾ ਰਿਹਾ। ਦੋ ਸਵਾਲ ਨੇ, ਕਮੈਂਟਾਂ 'ਚ ਜ਼ਰੂਰ ਆਪਣੀ ਰਾਏ ਦਿਓ ਕਿ ਭਾਈ ਕੀ ਵਾਕਈ ਬੇਅੰਤ ਸਿੰਘ ਵਾਲਾ ਰਾਜ ਪੰਜਾਬ ਨੂੰ ਚਾਹੀਦਾ? ਇੱਕ ਦੂਜੀ ਗੱਲ ਕਿ ਵਾਕਈ ਹੁਣ ਨੌਜਵਾਨਾਂ ਨੂੰ ਹਥਿਆਰ ਫੜਾ ਦਈਏ? ਮਤਲਬ ਕਿਸ ਤਰ੍ਹਾਂ ਦੀ ਗੱਲ ਇੱਥੇ ਕਹਿ ਕੇ ਗਏ ਕਿ ਜੀ ਉਹਨਾਂ ਲੋਕਾਂ ਨੂੰ ਹਥਿਆਰ ਦਿਓ ਜਿਹੜੇ ਲੜਨਾ ਚਾਹੁੰਦੇ ਆ, ਕਿ ਇਹਦੇ ਨਾਲ ਪੰਜਾਬ ਦੀ ਕਾਨੂੰਨ ਵਿਵਸਥਾ ਦਰੁਸਤ ਹੋ ਜਾਏਗੀ? ਮੈਂ ਇਹਦੇ ਤੇ ਬਹੁਤਾ ਟਿੱਪਣੀ ਨਹੀਂ ਕਰਨੀ, ਸਿਰਫ ਰਾਏ ਤੁਹਾਡੀ, ਮੈਂ ਬਾਰ-ਬਾਰ ਕਹਿ ਰਿਹਾ, ਤੁਹਾਡੀ ਰਾਏ ਚਾਹੀਦੀ ਹੈ। ਕਮੈਂਟਾਂ 'ਚ ਦੱਸੋ ਕਿ ਵਾਕਈ ਪੰਜਾਬ ਨੂੰ ਅਜਿਹਾ ਰਾਜ ਚਾਹੀਦਾ। ਫਿਰ ਉਸ ਤੋਂ ਬਾਅਦ ਚਰਚਾ ਕਰਾਂਗੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।